ਸਾਹਿਬ ਨੇ ਸਾਨੂੰ ਇੱਕ ਸਿਧਾਂਤ ਦਿੱਤਾ ਸੀ, ਜੋੜ ਮੇਲਾ। ਅਸੀਂ ਮੇਲੇ ਜੋੜ ਕੱਢ ਦਿੱਤਾ ਵਿੱਚੋਂ, ਮੇਲੇ ਦੇਖਣ ਦੇ ਆਦੀ ਹੋ ਗਏ। ਸਾਡੀ ਸੋਚ ਇੰਨੀ ਕੁ ਬਣ ਗਈ। ਨਗਰ ਕੀਰਤਨਾਂ ਦੇ ਵਿੱਚ ਭੀੜ, ਮੈਂ ਉਹਨੂੰ ਭੀੜ ਮੰਨਦਾ ਹਾਂ, ਬੇਸ਼ੱਕ ਸੰਗਤ ਰੂਪ ਕਹਿ ਲਈਏ, ਉਹ ਤਾਂ ਹੁੰਦੀ ਉੱਥੇ ਖਾਣ ਨੂੰ ਬੜਾ ਕੁਝ ਮਿਲਦਾ। ਸਾਡੀ ਮੈਂਟੈਲਿਟੀ, ਸਾਡੀ ਸੋਚ ਕੇਵਲ ਖਾਣ ਉੱਤੇ ਟਿਕ ਗਈ ਹੈ। ਇਹ ਦੁਖਾਂਤ ਹੈ ਸਾਡਾ। ਖੈਰ, ਮੈਂ ਆਪਣੀ ਗੱਲ ਉੱਤੇ ਆਵਾਂ। ਭਾਈ ਲੱਖੀ ਸ਼ਾਹ ਵਣਜਾਰੇ ਦੇ ਘਰ ਵਾਲੀ ਕਹਿੰਦੀ, ਸਵਾਮੀ ਜੇ ਬਾਹਰ ਸ਼ਰੇਆਮ ਸੰਸਕਾਰ ਕਰਾਂਗੇ, ਲੋਕਾਂ ਦੀਆਂ ਨਜ਼ਰਾਂ ਵਿੱਚ ਆਵਾਂਗੇ, ਕਹਿਣਗੇ ਫਿਰ ਕਿਵੇਂ ਕੀਤਾ ਜਾਵੇ? ਕਹਿੰਦੇ ਘਰ ਦੇ ਅੰਦਰ ਰੱਖ ਕੇ ਚਿਖਾ ਬਣਾ ਕੇ ਘਰ ਨੂੰ ਲਾਂਬੂ ਲਾ ਦੇ। ਉਹਨਾਂ ਨੇ ਐਵੇਂ ਕੀਤਾ, ਆਪਣੇ ਘਰ ਦੇ ਅੰਦਰ ਚਿਖਾ ਤਿਆਰ ਕੀਤੀ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਧੜ ਰੱਖਿਆ, ਲਾਂਬੂ ਲਾ ਦਿੱਤਾ। ਘਰ ਘਰ ਬਣ ਰਿਹਾ, ਅੰਦਰ ਚਿਖਾ ਬਣ ਰਹੀ ਏ, ਬਾਹਰ ਘਰ ਬਣ ਰਿਹਾ, ਲਪਟਾਂ ਨਿਕਲ ਰਹੀਆਂ। ਲੱਖੀ ਸ਼ਾਹ ਵਣਜਾਰਾ ਰੌਲਾ ਪਾ ਰਿਹਾ, ਲੋਕੋ ਮੇਰੇ ਘਰ ਨੂੰ ਅੱਗ ਲੱਗ ਗਈ। ਤੇ ਲੋਕ ਪਾਣੀ ਦੇ ਬਰਤਨ ਲੈ ਕੇ ਦੌੜਦੇ ਨੇ ਅੱਗ ਬੁਝਾਉਣ ਦੇ ਵਾਸਤੇ। ਰਸਤੇ ਵਿੱਚ ਇੱਕ ਫਕੀਰ ਖਲੋਤਾ, ਉਹ ਰੋਕਦਾ ਏ ਲੋਕਾਂ ਨੂੰ, ਕਹਿੰਦਾ ਲੋਕੋ ਸੜ ਜਾਂਦੇ ਲੱਖੀ ਸ਼ਾਹ ਦਾ ਘਰ। ਲੋਕ ਉਹਦੇ ਤੇ ਹੱਸਦੇ ਨੇ, ਕਹਿੰਦੇ ਬਾਬਾ ਜਿਹੜੇ ਫਕੀਰ ਹੁੰਦੇ ਉਹ ਤੇ ਸਾਰਿਆਂ ਦਾ ਭਲਾ ਮੰਗਦੇ ਨੇ, ਤੂੰ ਕਿਹੋ ਜਿਹਾ ਫਕੀਰ ਹੈ, ਤੇਰੀਆਂ ਅੱਖਾਂ ਦੇ ਸਾਹਮਣੇ ਕਿਸੇ ਦਾ ਘਰ ਸੜ ਰਿਹਾ, ਤੂੰ ਕਹਿੰਦਾ ਸੜ ਜਾਣ ਦਿਓ। ਉਹ ਹੱਸ ਕੇ ਅੱਗੋਂ ਆਖਦਾ, ਜੇ ਮੇਰੀ ਨਜ਼ਰ ਨਾਲ ਵੇਖੋ ਤੁਹਾਨੂੰ ਨਜ਼ਰ ਆਉਂਦਾ ਲੱਖੀ ਸ਼ਾਹ ਦਾ ਘਰ ਸੜ ਰਿਹਾ ਏ, ਮੇਰੀ ਨਜ਼ਰ ਨਾਲ ਵੇਖੋ ਗੁਰੂ ਤੇਗ ਬਹਾਦਰ ਦਾ ਦਰ ਬਣ ਰਿਹਾ। ਹੁਣ ਇਸ ਤਰੀਕੇ ਦੇ ਨਾਲ ਘਰ ਦਾ ਸੰਸਕਾਰ ਤੇ ਭਾਈ ਲੱਖੀ ਸ਼ਾਹ ਵਣਜਾਰਾ ਕਰ ਦਿੰਦਾ ਏ। ਸੀਸ ਉਠਾ ਕੇ ਭਾਈ ਜੈਤਾ ਜੀ ਦਿੱਲੀ ਦੀ ਧਰਤੀ ਤੋਂ ਤੁਰ ਪਏ ਨੇ। ਹੁਣ ਸਰਕਾਰ ਦਾ ਖਤਰਾ ਹੈ, ਇੱਕ ਚਾਦਰ ਦੀ ਬੁੱਕਲ ਮਾਰੀ ਏ, ਗਿਆਰਾਂ ਨਵੰਬਰ ਸੋਲਾਂ ਸੌ ਪਝੱਤਰ ਦਾ ਦਿਨ ਹੈ, ਇੱਕ ਚਾਦਰ ਦੀ ਬੁੱਕਲ ਮਾਰੀ ਏ, ਦੂਸਰੀ ਚਾਦਰ ਵਿੱਚ ਲਪੇਟ ਕੇ ਸੀਸ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਨੇ ਵਿੱਚ ਲੈ ਕੇ ਬੁੱਕਲ ਵਿੱਚ ਲੁਕੋਇਆ ਹੋਇਆ ਏ ਤੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਧਿਆਨ ਧਰ ਕੇ ਤੁਰ ਪਿਆ। ਕਹਿਣ ਲੱਗਾ, ਸੱਚੇ ਪਾਤਸ਼ਾਹ ਮੇਰੀ ਜ਼ਿੰਮੇਵਾਰੀ, ਮੈਂ ਤੁਹਾਡਾ ਸੀਸ ਜਿਹੜਾ ਅਨੰਦਪੁਰ ਸਾਹਿਬ ਦੀ ਧਰਤੀ ਤੇ ਲੈ ਕੇ ਜਾਣਾ, ਅੰਗ ਸੰਗ ਸਹਾਈ ਹੋਣਾ। ਹੁਣ ਵਾਹੋ ਵਾਹੀ ਤੁਰਿਆ, ਸਰਕਾਰ ਦਾ ਖਤਰਾ, ਸਰਕਾਰ ਦਾ ਐਲਾਨ ਹੈ, ਉਹਨੂੰ ਬਖਸ਼ਿਆ ਨਹੀਂ ਜਾਵੇਗਾ ਜਿਹੜਾ ਸਿਰ ਤੇ ਧੜ ਉਠਾਵੇਗਾ। ਬੇਖੌਫ ਬੇਪਰਵਾਹ ਹੋ ਕੇ ਤੁਰ ਪਿਆ ਏ। ਦਿੱਲੀ ਦੀ ਬਰੂਹਾਂ ਚੋਂ ਬਾਹਰ ਨਿਕਲਿਆ, ਦਿੱਲੀ ਦੀ ਜੂਹ ਵਿੱਚੋਂ ਬਾਹਰ ਨਿਕਲਿਆ ਏ। ਇੱਕ ਪਿੰਡ ਆਉਂਦਾ, ਪਿੰਡ ਦਾ ਨਾਮ ਹੈ ਬਾਗਪਟ। ਆ ਤੁਸੀਂ ਲੰਮਾ ਸਮਾਂ ਸੰਘਰਸ਼ ਕੀਤਾ ਹੈ, ਜਿਹਨੂੰ ਆਪਾਂ ਸਿੰਘੂ ਬਾਰਡਰ ਕਹਿੰਦੇ ਸੀ, ਇਹਦੇ ਬਿਲਕੁਲ ਨਾਲ ਹੈ। ਹੁਣ ਇੱਥੇ ਇੱਕ ਫਕੀਰ ਦਾ ਤਕੀਆ ਹੈ, ਉੱਥੇ ਆਣ ਕੇ ਭਾਈ ਜੈਤਾ ਜੀ ਆਰਾਮ ਕਰਦੇ ਨੇ, ਉਹਦੇ ਨਾਲ ਵਿਚਾਰ ਚਰਚਾ ਹੁੰਦੀ ਹੈ, ਉਹਨੂੰ ਸਾਰੀ ਕਹਾਣੀ ਦੱਸਦੇ ਨੇ ਭਾਈ ਜੈਤਾ ਜੀ। ਉਹ ਕੁਝ ਸਮੇਂ ਲਈ ਸੇਵਾ ਕਰਦਾ ਹੈ। ਇੱਥੇ ਕੁਝ ਸਮਾਂ ਆਰਾਮ ਕਰਨ ਤੋਂ ਬਾਅਦ ਇਹ ਅਗਲੇ ਅਗਲੇ ਪੜਾਅ ਵੱਲ ਤੁਰਦਾ ਹੈ ਤੇ ਅਗਲਾ ਪੜਾਅ ਜਿਹੜਾ ਹੈ ਉਹ ਵੱਡ ਖਾਲਸ ਕੀਤਾ ਜਾਂਦਾ ਹੈ। ਹਾਈਵੇ ਤੋਂ ਦਿੱਲੀ ਨੂੰ ਪੰਜਾਬ ਵੱਲ ਨੂੰ, ਦਿੱਲੀ ਤੋਂ ਪੰਜਾਬ ਵੱਲ ਨੂੰ ਆਈਏ ਤੇ ਕਰਨਾਲ ਤੋਂ ਕੁਝ ਪਿੱਛੇ ਇੱਕ ਬਹੁਤ ਵੱਡਾ ਪਾਰਕ ਬਣਿਆ ਹੋਇਆ ਹੈ। ਉਹ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦੀ ਯਾਦ ਵਿੱਚ ਹੈ ਤੇ ਬੜ ਖਾਲਸ ਵਾਲੀ ਥਾਂ ਤੇ ਬਣਿਆ ਹੈ।
ਹੁਣ ਇੱਥੇ ਭਾਈ ਜੈਤਾ ਜੀ ਆਰਾਮ ਕਰਦੇ ਨੇ, ਪੜਾਅ ਕਰਦੇ ਨੇ ਤੇ ਇੱਥੋਂ ਤੁਰੇ ਨੇ, ਆਪਣੇ ਅਗਲੇ ਮੁਕਾਮ ਵੱਲ ਤੁਰ ਪਏ ਨੇ। ਇਤਿਹਾਸ ਕਹਿੰਦਾ ਇੱਥੇ ਰਾਤ ਕੱਟੀ ਏ। ਰਾਤ ਕੱਟਣ ਤੋਂ ਬਾਅਦ ਇਹ ਜੀਟੀ ਰੋਡ ਦੇ ਨਾਲ ਨਾਲ, ਜਰਨੈਲੀ ਸੜਕ ਦੇ ਨਾਲ ਨਾਲ ਖੁੱਲੀ ਥਾਂ, ਜੰਗਲ ਨੁਮਾ ਜਗ੍ਹਾ ਹੈ, ਸੰਘਣੇ ਦਰਖਤਾਂ ਵਿੱਚ ਦੀ ਵੱਧਦੇ ਜਾ ਰਹੇ ਨੇ ਤਾਂ ਕਿ ਨਿਸ਼ਾਨਾ ਪੰਜਾਬ ਰਹੇ, ਪੰਜਾਬ ਦੀ ਧਰਤੀ ਤੇ ਪਹੁੰਚਣਾ ਹੈ। ਜਰਨੈਲੀ ਸੜਕ ਦੇ ਨਾਲ ਨਾਲ ਤੁਰਨਗੇ, ਜਾਣਾ ਸੌਖਾ ਹੈ। ਹੁਣ ਇਹ ਤੁਰੇ ਜਾ ਰਹੇ ਨੇ, ਅਗਲਾ ਤੀਜਾ ਪੜਾਅ ਕਰਦੇ ਨੇ। ਕਰਨਾਲ ਦੇ ਨੇੜੇ ਇੱਕ ਪਿੰਡ ਹੈ, ਪਿੰਡ ਦਾ ਨਾਮ ਹੈ ਤਰਾਵੜੀ। ਤਰਾਵੜੀ ਪਿੰਡ ਦੇ ਬਾਹਰ ਪਹੁੰਚਦੇ ਸ਼ਾਮ ਹੋ ਗਈ, ਸਰਦੀਆਂ ਦੀ ਰੁੱਤ ਹੈ, ਸੂਰਜ ਅਸਤ ਹੁੰਦਾ ਜਾ ਰਿਹਾ, ਸੂਰਜ ਨੇ ਮੁੱਖ ਛੁਪਾਉਣਾ ਸ਼ੁਰੂ ਕਰ ਦਿੱਤਾ, ਹਨੇਰਾ ਪਸਰਨਾ ਸ਼ੁਰੂ ਹੋ ਗਿਆ ਤੇ ਭਾਈ ਜੈਤਾ ਜੀ ਪਿੰਡ ਦੇ ਬਾਹਰ-ਬਾਹਰ ਪਹੁੰਚ ਗਏ। ਭੁੱਖ ਨੇ ਵੀ ਸਤਾਇਆ ਹੋਇਆ, ਥਕੇਵੇਂ ਨੇ ਵੀ ਚੂਰ ਕੀਤਾ ਏ, ਪਿਆਸ ਵੀ ਲੱਗੀ ਏ, ਬੁੱਲ ਸੁੱਕ ਰਹੇ ਨੇ। ਮਨ ਕਹਿੰਦਾ ਏ ਜੈਤੇ ਅੱਜ ਦੀ ਰਾਤ ਇਸ ਪਿੰਡ ਦੇ ਵਿੱਚ ਗੁਜ਼ਾਰ। ਪਰ ਨਾਲ ਹੀ ਮਨ ਦੀ ਇੱਕ ਨੁੱਕਰ ਵਿੱਚੋਂ ਆਵਾਜ਼ ਆਉਂਦੀ, ਜੈਤਿਆ ਤੇਰੇ ਕੋਲ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਸੀਸ ਹੈ। ਹੁਣ ਤੱਕ ਤੇ ਔਰੰਗਜ਼ੇਬ ਨੇ ਫੌਜਾਂ ਚਾੜ੍ਹ ਦਿੱਤੀਆਂ ਹੋਣਗੀਆਂ ਮੈਨੂੰ ਲੱਭਣ ਦੇ ਵਾਸਤੇ, ਹੁਣ ਤੇ ਮਗਰ ਹਲਕਾਰੇ ਪੈ ਗਏ ਹੋਣਗੇ। ਕਿੱਥੇ ਪੜਾਅ ਕਰਾਂ ਜਿੱਥੇ ਦੁਸ਼ਮਣ ਦੀ ਨਜ਼ਰ ਤੋਂ ਬਚਿਆ ਰਹਾਂ? ਦੂਰ ਗੱਲਾਂ ਹੋ ਰਹੀਆਂ ਨੇ, ਉਹ ਗੱਲਾਂ ਕਰਨ ਵਾਲੀਆਂ ਕੁਝ ਕੁੜੀਆਂ ਨੇ। ਉਹਨਾਂ ਕੁੜੀਆਂ ਦੀ ਆਵਾਜ਼ ਭਾਈ ਜੈਤਾ ਜੀ ਦੇ ਕੰਨਾਂ ਵਿੱਚ ਪੈਂਦੀ। ਉਹਨਾਂ ਵਿੱਚੋਂ ਇੱਕ ਕੁੜੀ ਕਹਿੰਦੀ, ਭੈਣੋ ਸੁਣਿਆ ਦਿੱਲੀ ਦੀ ਧਰਤੀ ਤੇ ਕਹਿਰ ਹੋ ਗਿਆ, ਦਿੱਲੀ ਦੀ ਸਰਕਾਰ ਗਰਕ ਜਾਵੇਗੀ। ਦੂਜੀਆਂ ਕੁੜੀਆਂ ਪੁੱਛਦੀਆਂ ਨੇ, ਦੱਸ ਕੀ ਹੋਇਆ? ਉਹ ਜਿਹੜੀ ਗੱਲ ਕਹਿ ਰਹੀ ਹੈ ਵੀ ਦਿੱਲੀ ਦੀ ਧਰਤੀ ਤੇ ਕਹਿਰ ਹੋਇਆ, ਉਹ ਕਹਿਣਗੇ ਭੈਣੋ ਪਰਸੋਂ ਦੇ ਦਿਨ ਦਿੱਲੀ ਦੀ ਧਰਤੀ ਤੇ ਹਨੇਰ ਝੁੱਲ ਗਿਆ, ਜ਼ੁਲਮ ਦਾ ਝੱਖੜ ਝੁੱਲਿਆ। ਨੌਵੇਂ ਸਤਿਗੁਰੂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਨੂੰ ਜ਼ਾਲਮ ਔਰੰਗੇ ਨੇ ਹੁਕਮ ਦੇ ਨਾਲ ਸ਼ਹੀਦ ਕਰ ਦਿੱਤਾ ਗਿਆ। ਜਦੋਂ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਦਾ ਨਾਮ ਭਾਈ ਜੈਤਾ ਜੀ ਦੇ ਕੰਨਾਂ ਵਿੱਚ ਪੈਂਦਾ ਏ, ਮਨ ਨੂੰ ਧੀਰਜ ਮਿਲਿਆ ਵੀ ਇੱਥੇ ਮਹਾਰਾਜ ਦਾ ਨਾਮ ਲੈਣ ਵਾਲਾ ਕੋਈ ਹੈ। ਦਬਵੇਂ ਕਦਮਾਂ ਦੇ ਨਾਲ ਭਾਈ ਜੈਤਾ ਜੀ ਉਧਰ ਨੂੰ ਵੱਧਦੇ ਜਾਂਦੇ ਨੇ ਜਿੱਧਰੋਂ ਇਹ ਆਵਾਜ਼ ਆ ਰਹੀ ਹੈ। ਦੇਖਿਆ ਇੱਕ ਖੂਹ ਆਇਆ, ਖੂਹ ਤੇ ਕੁੜੀਆਂ ਪਾਣੀ ਭਰ ਰਹੀਆਂ ਸਨ। ਉਹਨਾਂ ਵਿੱਚੋਂ ਕੁਝ ਕੁੜੀਆਂ ਕਹਿ ਰਹੀਆਂ, ਤੁਸੀਂ ਗੱਲਾਂ ਵਿੱਚ ਜੁਟੀਆਂ, ਆਓ ਘਰੇ ਜਾਵਾਂਗੀਆਂ, ਝਿੜਕਾਂ ਪੈਣਗੀਆਂ, ਹਨੇਰਾ ਹੁੰਦਾ ਜਾ ਰਿਹਾ ਏ, ਛੇਤੀ ਚੱਲੀਏ। ਤੇ ਭਾਈ ਜੈਤਾ ਉਹਨਾਂ ਕੁੜੀਆਂ ਦੀ ਗੱਲ ਸੁਣ ਕੇ ਖੂਹ ਤੋਂ ਕੁਝ ਪਿੱਛੇ ਰੁਕ ਗਿਆ। ਇੱਕ ਕੁੜੀ ਦੀ ਨਿਗਾਹ ਉਹਦੇ ਤੇ ਪਈ, ਕਹਿਣ ਲੱਗੀ ਕੌਣ ਹੈ? ਭਾਈ ਜੈਤਾ ਕੁਝ ਨਹੀਂ ਬੋਲਿਆ। ਫਿਰ ਆਵਾਜ਼ ਆਈ, ਕੜਕਵੀਂ ਆਵਾਜ਼ ਦੇ ਵਿੱਚ ਇੱਕ ਕੁੜੀ ਬੋਲੀ, ਕੌਣ ਹੈ? ਤੇ ਭਾਈ ਜੈਤਾ ਜੀ ਦਬਵੀਂ ਆਵਾਜ਼ ਦੇ ਵਿੱਚ ਕਹਿੰਦੇ, ਭੈਣੇ ਮੁਸਾਫਰ ਹਾਂ, ਪਾਣੀ ਪੀਣ ਵਾਸਤੇ ਆਇਆ ਸੀ। ਕਹਿੰਦੀ ਫਿਰ ਰੁਕਿਆ ਕਿਉਂ? ਕਹਿੰਦਾ ਮੈਂ ਤੁਹਾਨੂੰ ਗੱਲਾਂ ਕਰਦਿਆਂ ਨੂੰ ਸੁਣਿਆ, ਤੁਸੀਂ ਕੁੜੀਆਂ ਹੋ, ਮੈਂ ਇਕੱਲਾ ਮਰਦ ਹਾਂ, ਮੈਂ ਮੁਨਾਸਬ ਨਹੀਂ ਸਮਝਿਆ ਤੁਹਾਡੇ ਕੋਲ ਆ ਜਾਣਾ, ਮੈਂ ਸੋਚਿਆ ਤੁਸੀਂ ਜਾਣ ਵਾਲੀਆਂ ਚਲੇ ਜਾਵੋਗੀਆਂ, ਫਿਰ ਮੈਂ ਖੂਹ ਤੋਂ ਪਾਣੀ ਪੀ ਲਵਾਂਗਾ। ਤੇ ਜਿਹੜੀ ਕੁੜੀ ਗੁਰੂ ਤੇਗ ਬਹਾਦਰ ਸਾਹਿਬ ਦਾ ਜ਼ਿਕਰ ਕਰ ਰਹੀ ਸੀ, ਉਹ ਆਵਾਜ਼ ਦੇ ਕੇ ਕਹਿੰਦੀ, ਵੀਰਾ ਕੋਈ ਗੱਲ ਨਹੀਂ, ਤੂੰ ਆ ਜਾ, ਅੱਗੇ ਆ।
ਤੂੰ ਸਾਨੂੰ ਭੈਣ ਆਖਿਆ, ਮੈਂ ਤੈਨੂੰ ਪਾਣੀ ਪਿਲਾਵਾਂਗੀ, ਤੂੰ ਪਾਣੀ ਪੀਣਾ ਏ, ਪਾਣੀ ਪੀ। ਭਾਈ ਜੈਤਾ ਜੀ ਅੱਗੇ ਵਧੇ ਤੇ ਉਹਨਾਂ ਕੁੜੀਆਂ ਨੂੰ ਮੁਖਾਤਬ ਹੋ ਕੇ ਕਹਿੰਦੇ, ਭੈਣੇ ਤੁਸੀਂ ਜਾਓ, ਮੈਂ ਪਾਣੀ ਪੀ ਲਵਾਂਗਾ, ਮੈਂ ਕੁਛ ਸਮਾਂ ਆਰਾਮ ਕਰਨਾ ਏ, ਬੜਾ ਦੁਰਾਡੇ ਤੋਂ ਆਇਆ ਹਾਂ। ਇਹ ਸ਼ਬਦ ਕਰ ਰਿਹਾ। ਉਹ ਕੁੜੀ ਕਹਿੰਦੀ, ਵੀਰਾ ਕੋਈ ਗੱਲ ਨਹੀਂ, ਪਾਣੀ ਮੈਂ ਪਿਲਾ ਦਿਆਂਗੀ, ਜੋ ਸੇਵਾ ਹੋਰ ਚਾਹੁੰਦਾ ਏ, ਪ੍ਰਸ਼ਾਦਾ ਛਕਣਾ ਤਾਂ ਵੀ ਦੱਸ, ਰਾਤ ਟਿਕਣ ਦਾ ਟਿਕਾਣਾ ਚਾਹੀਦਾ ਤਾਂ ਵੀ ਦੱਸ। ਤੇ ਭਾਈ ਜੈਤਾ ਜੀ ਬਾਰ-ਬਾਰ ਇੱਕੋ ਸ਼ਬਦ ਦੁਹਰਾਉਂਦੇ ਨੇ, ਤੁਸੀਂ ਚਲੇ ਜਾਓ। ਪਰ ਉਹ ਕੁੜੀ ਜਿੱਦ ਫੜ ਗਈ, ਨਹੀਂ। ਭਾਈ ਜੈਤਾ ਜੀ ਅੱਗੇ ਵਧੇ, ਦੇਖਿਆ ਬੁੱਕਲ ਮਾਰੀ ਏ, ਬੁੱਕਲ ਦੇ ਵਿੱਚ ਕੁਝ ਹੈ। ਕਹਿਣ ਲੱਗੀ, ਵੀਰਾ ਤੈਨੂੰ ਪਹਿਲਾਂ ਕਦੇ ਇਸ ਇਲਾਕੇ ਦੇ ਵਿੱਚ ਨਹੀਂ ਵੇਖਿਆ, ਤੂੰ ਓਪਰਾ ਜਾਪਦਾ ਏ। ਕਹਿਣ ਲੱਗਾ, ਹਾਂ ਭੈਣ, ਮੈਂ ਦਿੱਲੀਓਂ ਆਇਆ ਤੇ ਅਨੰਦਪੁਰ ਸਾਹਿਬ ਪਹੁੰਚਣਾ ਏ। ਜਦੋਂ ਅਨੰਦਪੁਰ ਸਾਹਿਬ ਆਖਿਆ, ਉਹ ਕੁੜੀ ਦੇ ਮਨ ਵਿੱਚ ਵੀ ਕੁਝ ਜਗਿਆਸਾ ਪੈਦਾ ਹੋਈ। ਕਹਿਣ ਲੱਗੀ, ਵੀਰਾ ਹੈ ਤੇ ਤੂੰ ਓਪਰਾ, ਪਰ ਅਨੰਦਪੁਰ ਸਾਹਿਬ ਦਾ ਨਾਂ ਲਿਆ ਏ, ਮੈਨੂੰ ਆਪਣਾ ਜਾਪਣ ਲੱਗ ਪਿਆ। ਪਰ ਇਹ ਦੱਸ, ਤੂੰ ਚੋਰਾਂ ਵਾਂਗ ਕਿਉਂ ਇੱਥੇ ਬੈਠਾ ਏ? ਤੂੰ ਛੁਪ ਕੇ ਕਿਉਂ ਬੈਠਾ ਸੀ? ਕਹਿਣ ਲੱਗਾ, ਨਹੀਂ ਭੈਣੇ, ਕੋਈ ਵੀ ਐਸੀ ਗੱਲ ਨਹੀਂ। ਹੁਣ ਉਹ ਕਹਿੰਦੀ ਹੈ, ਵੀਰਾ ਚਾਦਰ ਦੇ ਵਿੱਚ ਕੀ ਲਪੇਟਿਆ ਹੋਇਆ? ਕਹਿਣ ਲੱਗਾ, ਕੁਝ ਨਹੀਂ। ਇੰਨੀ ਗੱਲ ਆਖਦਿਆਂ ਮਨ ਸ਼ਰਧਾ ਤੇ ਪ੍ਰੇਮ ਦੇ ਨਾਲ ਭਰ ਗਿਆ। ਉਹ ਕੁੜੀ ਜਿੱਦ ਕਰਦੀ, ਵੀਰਾ ਹੁਣ ਤੇ ਪਾਣੀ ਪੀ ਲੈ, ਤੂੰ ਮੇਰੇ ਭਰਾ ਵਰਗਾ ਏ, ਆਪਣੀ ਭੈਣ ਸਮਝ, ਮੈਂ ਤੈਨੂੰ ਪਾਣੀ ਪਿਲਾਉਣੀ ਹਾਂ। ਤੇ ਭਾਈ ਜੈਤਾ ਜੀ ਨੇ ਇੱਕ ਹੱਥ ਅੱਗੇ ਕੱਢਿਆ, ਇੱਕ ਹੱਥ ਦੇ ਨਾਲ ਗੁਰੂ ਤੇਗ਼ ਬਹਾਦਰ ਸਾਹਿਬ ਦਾ ਸੀਸ ਸੰਭਾਲਿਆ, ਹੱਥ ਅੱਗੇ ਕੀਤਾ, ਉਸ ਹੱਥ ਦੀ ਤਲੀ ਦੇ ਉੱਤੇ ਗੁਰੂ ਤੇਗ਼ ਬਹਾਦਰ ਸਾਹਿਬ ਮਹਾਰਾਜ ਦੀਆਂ ਪਾਵਨ ਰਗਾਂ ਦਾ ਖੂਨ ਲੱਗਾ ਹੈ। ਜਦੋਂ ਖੂਨ ਦਾ ਚਟਾਕ ਹੱਥ ਉੱਤੇ ਦੇਖਦੀ ਹੈ ਕੁੜੀ, ਦੋ ਕਦਮ ਪਿੱਛੇ ਹੋ ਗਈ। ਕਹਿਣ ਲੱਗੀ, ਵੀਰਾ ਤੂੰ ਆਪਣੇ ਆਪ ਨੂੰ ਸਿੱਖ ਵੀ ਦੱਸਦਾ ਏ, ਪਰ ਮੈਨੂੰ ਤੇ ਐਸਾ ਜਾਪਦਾ ਤੂੰ ਕਿਸੇ ਦਾ ਕਾਤਲ ਹੈ। ਤੇਰੇ ਹੱਥ ਉੱਤੇ ਲੱਗਾ ਖੂਨ ਇਸ ਗੱਲ ਦੀ ਗਵਾਹੀ ਭਰਦਾ ਏ, ਜਦ ਤੂੰ ਕਿਸੇ ਦਾ ਕਤਲ ਕਰਕੇ ਆਇਆ, ਕਿਸੇ ਦਾ ਸਮਾਨ ਲੁੱਟ ਕੇ ਲੈ ਕੇ ਆਇਆ, ਕਿਸੇ ਦੀ ਪੱਤ ਦੇ ਨਾਲ ਤੇ ਖੇਡ ਕੇ ਨਹੀਂ ਆਇਆ। ਕਹਿਣ ਲੱਗਾ, ਨਹੀਂ ਭੈਣੇ। ਬਾਕੀ ਦੀਆਂ ਕੁੜੀਆਂ ਸਹਿ ਕੇ ਪਿੱਛੇ ਹੋ ਗਈਆਂ, ਪਰ ਉਹ ਲੜਕੀ ਬਾਰ-ਬਾਰ ਉਹਨੂੰ ਪੁੱਛ ਰਹੀ ਹੈ, ਇਹ ਤੇਰੇ ਹੱਥ ਉੱਤੇ ਖੂਨ ਦਾ ਨਿਸ਼ਾਨ ਕੈਸਾ ਹੈ? ਜਦੋਂ ਕੁੜੀ ਨਾ ਰੁਕੀ ਸਵਾਲ ਕਰਨੋਂ, ਭਾਈ ਜੈਤਾ ਹੱਥ ਜੋੜ ਕੇ ਕਹਿੰਦਾ, ਭੈਣੇ ਤੁਹਾਡੇ ਵਿੱਚੋਂ ਕੋਈ ਕੁੜੀ ਗੁਰੂ ਤੇਗ਼ ਬਹਾਦਰ ਸਾਹਿਬ ਦਾ ਜ਼ਿਕਰ ਕਰ ਰਹੀ ਸੀ? ਕਹਿੰਦੀ, ਮੈਂ ਕਰ ਰਹੀ ਸੀ। ਕਹਿੰਦਾ, ਮੈਂ ਉਸ ਗੁਰੂ ਤੇਗ਼ ਬਹਾਦਰ ਸਾਹਿਬ ਦਾ ਸਿੱਖ ਹਾਂ ਜਿਹਦਾ ਜ਼ਿਕਰ ਹੋ ਰਿਹਾ ਸੀ। ਤੂੰ ਕਹਿ ਰਹੀ ਸੀ ਪਰਸੋਂ ਦੇ ਰੋਜ਼ ਜ਼ਾਲਮ ਔਰੰਗਜ਼ੇਬ ਦੇ ਹੁਕਮ ਦੇ ਨਾਲ ਗੁਰੂ ਤੇਗ਼ ਬਹਾਦਰ ਸਾਹਿਬ ਨੂੰ ਸ਼ਹੀਦ ਕਰ ਦਿੱਤਾ ਗਿਆ। ਕਹਿਣ ਲੱਗੀ, ਹਾਂ, ਮੇਰੇ ਸੁਣਨ ਵਿੱਚ ਆਇਆ, ਸਾਡੇ ਆਲੇ ਦੁਆਲੇ ਔਰੰਗਜ਼ੇਬ ਦੀਆਂ ਫੌਜਾਂ ਨੇ, ਉਹਨਾਂ ਦੀ ਜ਼ਬਾਨੋਂ ਸੁਣਿਆ ਏ। ਕਹਿੰਦਾ, ਸੱਚ ਹੈ? ਕਹਿਣ ਲੱਗੇ, ਹਾਂ। ਕਹਿੰਦਾ, ਭੈਣੇ ਤੂੰ ਪੁੱਛਦੀ ਏ ਖੂਨ ਕਿਹਦਾ ਏ, ਅਸਲ ਦੇ ਵਿੱਚ ਇਹ ਖੂਨ ਗੁਰੂ ਤੇਗ਼ ਬਹਾਦਰ ਸਾਹਿਬ ਸੱਚੇ ਪਾਤਸ਼ਾਹ ਦਾ ਹੈ। ਕਹਿੰਦੀ, ਮੈਂ ਸਮਝੀ ਨਹੀਂ। ਕਹਿੰਦਾ, ਤੁਸੀਂ ਪੁੱਛਿਆ ਸੀ ਬੁੱਕਲ ਵਿੱਚ ਕੀ ਹੈ? ਕਹਿੰਦਾ, ਮੇਰੀ ਬੁੱਕਲ ਵਿੱਚ ਗੁਰੂ ਤੇਗ਼ ਬਹਾਦਰ ਸਾਹਿਬ ਦਾ ਸੀਸ ਹੈ।
ਹੁਣ ਬਾਕੀ ਦੀਆਂ ਕੁੜੀਆਂ ਇੱਕਦਮ ਤੁਰ ਪਈਆਂ। ਉਸ ਲੜਕੀ ਨੇ ਪਾਣੀ ਪਿਲਾਇਆ, ਕਹਿਣ ਲੱਗੀ, ਵੀਰਾ, ਫਿਰ ਇੱਥੇ ਰਹਿਣਾ ਠੀਕ ਨਹੀਂ, ਅੱਜ ਦੀ ਰਾਤ ਤੂੰ ਸਾਡੇ ਘਰੇ ਚੱਲ। ਅੱਗੇ ਅੱਗੇ ਆਪ, ਇੱਕ ਘੜਾ ਸਿਰ ਦੇ ਉੱਤੇ, ਇੱਕ ਢਾਕ ਦੇ ਉੱਤੇ, ਮਗਰ ਮਗਰ ਭਾਈ ਜੈਤਾ ਤੁਰਿਆ ਜਾ ਰਿਹਾ। ਘਰ ਦੇ ਦਰਵਾਜ਼ੇ ਅੱਗੇ ਪਹੁੰਚ ਗਈ। ਟੁੱਟਾ ਜਿਹਾ ਦਰਵਾਜ਼ਾ ਕੱਚੀ ਜਿਹੀ ਚਾਰ ਦੀਵਾਰੀ ਨੂੰ ਲੱਗਾ ਹੋਇਆ ਹੈ। ਘਰ ਦੇ ਦਰਵਾਜ਼ੇ ਅੱਗੇ ਪਹੁੰਚੀ, ਦਰਵਾਜ਼ਾ ਖੋਲ੍ਹ ਕੇ ਜਿਉਂ ਹੀ ਉਹਨੇ ਕਦਮ ਅੱਗੇ ਅੱਗੇ ਰੱਖੇ ਨੇ, ਅੰਦਰ ਲੰਘੀ ਏ ਤੇ ਨਾਲ ਹੀ ਉਹਨੇ ਆਵਾਜ਼ ਦਿੱਤੀ, ਵੀਰਾ। ਅੱਗੇ ਲੰਘਿਆ। ਜਦੋਂ ਵੀਰਾ ਸ਼ਬਦ ਆਖਿਆ, ਉਹਦਾ ਬਾਪ ਅੰਦਰੋਂ ਆਵਾਜ਼ ਦਿੰਦਾ, ਕੌਣ ਹੈ ਤੇਰੇ ਨਾਲ? ਕਿਹਨੂੰ ਆਵਾਜ਼ਾਂ ਦੇ ਰਹੀ ਏ? ਕਿਹੜੇ ਗੈਰ ਮਰਦ ਨੂੰ ਘਰ ਲੈ ਕੇ ਆਈ ਏ? ਕਈ ਸਵਾਲ ਇਕੱਠਿਆਂ ਉਹਨੇ ਕਰ ਦਿੱਤੇ। ਇੰਨੀ ਗੱਲ ਆਖਦਿਆਂ ਆਪਣੀ ਧੀ ਦੇ ਕੋਲ ਆਣ ਖੜਾ। ਜਦੋਂ ਆ ਕੇ ਕੋਲ ਖੜਾ ਹੋ ਗਿਆ, ਕਹਿੰਦਾ, ਧੀਏ, ਇਹ ਕੌਣ ਹੈ ਤੇਰੇ ਨਾਲ? ਇਹਨੂੰ ਪਹਿਲਾਂ ਕਦੇ ਨਹੀਂ ਵੇਖਿਆ, ਇਹ ਓਪਰਾ ਜਾਪਦਾ ਏ, ਇਹ ਪਰਾਏ ਮਰਦ ਨੂੰ ਘਰ ਲੈ ਕੇ ਆ ਗਈ ਏ, ਕਿਉਂ ਲੈ ਕੇ ਆਈ, ਤੈਨੂੰ ਪਤਾ ਹੈ ਕਿਹੜੀ ਹਨੇਰੀ ਝੁੱਲੀ ਹੋਈ ਏ? ਤੇ ਉਹ ਲੜਕੀ ਕਹਿੰਦੀ, ਪਿਤਾ ਜੀ, ਇਹ ਗੈਰ ਨਹੀਂ, ਇਹ ਮੇਰਾ ਭਰਾ ਹੈ, ਤੁਸੀਂ ਜਾਣਦੇ ਨਹੀਂ ਇਹ ਕੌਣ ਹੈ। ਕਹਿੰਦਾ, ਦੱਸ ਕੌਣ ਹੈ? ਕਹਿੰਦੀ, ਗੁਰੂ ਤੇਗ ਬਹਾਦਰ ਸਾਹਿਬ ਦਾ ਸਿੱਖ ਹੈ, ਨਾਮ ਹੈ ਭਾਈ ਜੈਤਾ। ਜਿਵੇਂ